ਤੇ ਵੱਡੀ ਖਬਰ ਦਾ ਰੁਖ ਕਰਨ ਜਾ ਰਹੇ ਹਾਂ। ਦੱਸਦੇ ਕਿ tarntaran ਦੇ ਸੱਭਰਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। tarntaran ਦੇ ਪਿੰਡ ਸੱਭਰਾ ਦੇ ਵਿਖੇ ਖੱਡ ਦਾ ਵਿਵਾਦ ਜਿਹੜਾ ਹੈ ਉਹ ਮਾਮਲਾ ਸਾਹਮਣੇ ਆਇਆ ਹੈ। ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾਅ ਕੀਤਾ ਗਿਆ ਹੈ। ਕਿਸਾਨਾਂ ਦੀ ਵੱਡੀ ਜਿੱਤ ਹੋਈ ਹੈ ਕਿਉਂਕਿ ਬਿਨਾਂ ਕਿਸੇ ਸ਼ਰਤ ਤੋਂ ਹੀ ਕਿਸਾਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਕਿਸਾਨ ਮਾਈਨਿੰਗ ਦਾ ਵਿਰੋਧ ਕਰ ਰਹੇ ਸਨ, ਲੇਕਿਨ ਉਸੇ ਦੌਰਾਨ ਹੀ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿਚਾਲੇ ਵਿਰੋਧ ਜਿਹੜੀ ਦੇਖਣ ਨੂੰ ਮਿਲ ਗਈ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਦੱਸਦੇ ਕਿ ਕੁਝ ਕਿਸਾਨਾਂ ਨੂੰ ਜਿਹੜਾ ਹੈ ਕਾਬੂ ਦੇ ਵਿੱਚ ਵੀ ਕੀਤਾ ਗਿਆ ਤੇ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਲੇਕਿਨ ਉਸ ਤੋਂ ਬਾਅਦ ਬਿਨਾਂ ਕਿਸੇ ਸ਼ਰਤ ਤੋਂ ਹੀ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਹ ਇੱਕ ਵੱਡੀ ਜਿੱਤ ਹੋਈ ਹੈ ਕਿਸਾਨਾਂ ਦੀ। ਦੱਸਦੇ ਕਿ tarntaran ਦੇ ਪਿੰਡ ਸੱਭਰਾ ਤੋਂ ਇਹ ਵੱਡੀ ਖਬਰ ਹੈ ਕਿ tarntaran ਦੇ ਪਿੰਡ ਸੱਭਰਾ ਦੇ ਵਿੱਚ ਜਿਹੜਾ ਖੱਡ ਵਿਵਾਦ ਚੱਲ ਰਿਹਾ ਸੀ, ਉਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਕਿਸਾਨਾਂ ਦੀ ਵੱਡੀ ਜਿੱਤ ਹੋਈ ਹੈ। ਕਿਸਾਨ ਮਾਈਨਿੰਗ ਦਾ ਵਿਰੋਧ ਕਰ ਰਹੇ ਸਨ ਲਗਾਤਾਰ, ਲੇਕਿਨ ਪ੍ਰਸ਼ਾਸਨ ਦੇ ਵੱਲੋਂ ਕੁਝ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਤੇ ਹੁਣ ਉਸੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਤੁਹਾਨੂੰ ਦੱਸ ਰਹੇ ਹਾਂ ਕਿ ਕਿਸਾਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ, ਉਹ ਵੀ ਬਿਨਾਂ ਕਿਸੇ ਦੱਸਦੇ ਕਿ ਬਿਨਾਂ ਕਿਸੇ ਸ਼ਰਤ ਤੋਂ ਹੀ ਉਹਨਾਂ ਨੂੰ ਰਿਹਾਅ ਕੀਤਾ ਗਿਆ ਹੈ। ਤੇ tarntaran ਦੇ ਪਿੰਡ ਸੱਭਰਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। tarntaran ਦੇ ਪਿੰਡ ਸੱਭਰਾ ਦੇ ਵਿਖੇ ਖੱਡ ਵਿਵਾਦ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾਅ ਕੀਤਾ ਗਿਆ ਹੈ। ਕਿਸਾਨਾਂ ਦੀ ਵੱਡੀ ਜਿੱਤ ਹੋਈ ਹੈ। ਕਿਸਾਨ ਮਾਈਨਿੰਗ ਦਾ ਲਗਾਤਾਰ ਵਿਰੋਧ ਕਰ ਰਹੇ ਸਨ, ਲੇਕਿਨ ਇਸ ਵਕਤ ਦੀ ਇਹ ਵੱਡੀ ਅਪਡੇਟ ਕਿ ਜਿਹੜੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ ਸੀ, ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਬਿਨਾਂ ਕਿਸੇ ਸ਼ਰਤ ਤੋਂ ਹੀ ਉਹਨਾਂ ਨੂੰ ਰਿਹਾਅ ਕੀਤਾ ਗਿਆ ਹੈ।
ਹਾਂਜੀ, ਕਿਸਾਨਾਂ ਦੇ ਵਿੱਚ ਤਾਂ ਪੁਲਿਸ ਪ੍ਰਸ਼ਾਸਨ ਦੇ ਵਿੱਚ ਅੱਜ ਕੀ ਫੈਸਲਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੋਹਣ ਸਿੰਘ ਸਭਰਾ, ਬਲਾਕ ਪ੍ਰਧਾਨ ਏਕਤਾ ਕਿਸਾਨ ਜਥੇਬੰਦੀ ਜੀ। ਅੱਜ ਪੱਤਰਕਾਰ ਟੀਮ ਨੂੰ ਤੁਸੀਂ ਉਤਰੇ ਜੇ, ਪਹਿਲਾਂ ਤਾਂ ਤੁਹਾਡਾ ਇਹ ਸਾਰੇ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੀ ਖਬਰ ਨੂੰ ਵਿਦੇਸ਼ਾਂ ਤੱਕ ਪਹੁੰਚਾਇਆ। ਤੇ ਕੱਲ ਤੁਹਾਨੂੰ ਪਤਾ ਵਾ ਵੀ ਪ੍ਰਸ਼ਾਸਨ ਨੇ ਮਾਈਨਿੰਗ ਜਿਹੜਾ ਵਿਭਾਗ ਆ ਤੇ ਖੱਡਾ ਲਾਉਣ ਵਾਲੇ ਜਿਹੜੇ ਆ ਠੇਕੇਦਾਰ, ਉਹਨਾਂ ਦੇ ਕਹਿਣ ਤੇ ਸਾਡੇ ਬੰਦਿਆਂ ਦੇ ਲਾਠੀ ਚਾਰਜ ਕਰਕੇ ਤੇ 15 ਤੋਂ 20 ਬੰਦੇ ਜਿਹੜੇ ਉਹ ਜੇਲ੍ਹ ਦੇ ਵਿੱਚ ਲੈ ਕੇ ਪੱਟੀ ਡੱਕ ਦਿੱਤੇ ਸੀ। ਅਸੀਂ ਰਾਤ ਨੂੰ ਉੱਥੇ ਜਿਹੜਾ ਹਰੀਕੇ ਥਾਣੇ ਦੇ ਵਿੱਚ ਨਾਅਰੇਬਾਜ਼ੀ ਕਰਕੇ ਤੇ ਟਾਈਮ ਦੇ ਕੇ ਆਏ। ਸਵੇਰੇ ਹੀ ਵੱਡਾ ਇਕੱਠ ਕੀਤਾ, 6-7 ਜਥੇਬੰਦੀਆਂ ਅਸੀਂ ਇਕੱਠੀਆਂ ਹੋਈਆਂ ਜੀ। ਤੇ ਜਦੋਂ ਫਿਰ ਸਾਨੂੰ ਦਿਸਿਆ ਵੀ ਅਜੇ ਨਹੀਂ ਗੱਲ ਬਣਦੀ, ਫਿਰ ਉੱਥੋਂ ਜਾ ਕੇ ਅਸੀਂ ਉਹਨਾਂ ਦੇ ਪੋਕ ਲਾਈਨਾਂ ਸਾਰੀਆਂ ਕੱਢ ਦਿੱਤੀਆਂ, ਟਿੱਪਰ ਟੱਪਰ ਸਾਰੇ ਭਜਾ ਦਿੱਤੇ। ਉੱਥੇ ਸਾਡਾ ਧਰਨਾ ਲੱਗਾ ਰਿਹਾ ਜੀ। ਮੁੜ ਕੇ ਪ੍ਰਸ਼ਾਸਨ ਗਿਆ ਜੀ, ਅਸੀਂ ਫਿਰ ਵੱਡਾ ਐਲਾਨ ਜਿਹੜਾ ਉਹ 14 ਤਰੀਕ ਨੂੰ ਕਰ ਦਿੱਤਾ ਵੀ ਕੋਈ ਵੱਡਾ ਹਾਈਵੇ ਘੇਰਾਂਗੇ। ਤੇ ਫਿਰ ਪ੍ਰਸ਼ਾਸਨ ਦੇ ਵਿੱਚ ਬੈਠ ਕੇ ਸਾਡੇ ਨਾਲ ਗੱਲ ਹੋਈ ਤੇ ਬਿਨਾਂ ਸ਼ਰਤ ਜਿਹੜੇ ਬੰਦੇ ਸਾਡੇ ਉਹ ਰਿਹਾਅ ਕਰ ਦਿੱਤੇ ਆ ਜੀ। ਬਸ ਹੁਣ ਥੋੜੇ ਟਾਈਮ ਤੱਕ ਜਿਹੜੇ ਬੰਦੇ ਆ ਸਾਡੇ ਜੇਲ੍ਹ ਦੇ ਵਿੱਚੋਂ ਸਾਰੇ ਆ ਜਾਣੇ ਆ ਤੇ ਅਸੀਂ ਉਹਨਾਂ ਨੂੰ ਲੈ ਕੇ ਗਲਾਂ ਦੇ ਵਿੱਚ ਹਾਰ ਪਾ ਕੇ ਤੇ ਖੁਸ਼ੀ ਦੇ ਨਾਲ ਲੈ ਕੇ ਜਾਵਾਂਗੇ ਜੀ।
ਮੈਂ ਸਤਨਾਮ ਸਿੰਘ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ੋਨ ਪ੍ਰੈਜ਼ੀਡੈਂਟ ਹਾਂ ਜੀ।
ਅੱਜ ਸਬ ਡਿਵੀਜ਼ਨ ਪੱਟੀ ਜੇਲ੍ਹ ਦੇ ਬਾਹਰ ਖੜੇ ਹੋ ਤਾਂ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵਿਸ਼ਵਾਸ ਦਵਾਇਆ ਗਿਆ ਜਿਹੜਾ ਧਰਨਾ ਚੁੱਕਿਆ ਗਿਆ?
ਵੇਖੋ ਜੀ, ਪੁਲਿਸ ਪ੍ਰਸ਼ਾਸਨ ਅੱਜ ਗਿਆ ਹੈ ਐਸਐਚਓ ਸਾਹਿਬ, ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਵੀ ਜਿਹੜੇ ਤੁਹਾਡੇ ਬੰਦੇ ਗ੍ਰਿਫਤਾਰ ਕੀਤੇ ਆ ਕਿਸਾਨ ਆਗੂ, ਉਹਨਾਂ ਨੂੰ ਕਿਸੇ ਬਿਨਾਂ ਸ਼ਰਤ ਰਿਹਾਅ ਕੀਤਾ ਜਾਊਗਾ।
ਤੇ ਬਾਕੀ 14 ਤਰੀਕ ਨੂੰ ਡੀਸੀ ਸਾਹਿਬ ਦੇ ਨਾਲ ਮੀਟਿੰਗ ਜਿਹੜੀ ਰੱਖੀ ਜਾਊਗੀ।
ਪੱਟੀ ਦੀ ਜੇਲ੍ਹ ਦੇ ਵਿੱਚੋਂ ਰਿਹਾਅ ਕਰਵਾ ਰਹੇ ਆ ਔਰ ਖੱਡ ਵੀ ਲੋਕਾਂ ਦੇ ਸਿਰ ਸਦਕਾ ਬੰਦ ਵਾ। ਸਾਰੀਆਂ ਜਥੇਬੰਦੀਆਂ ਨੇ ਬੜੀ ਤਨਦੇਹੀ ਦੇ ਨਾਲ ਇੱਥੇ ਸੇਵਾਵਾਂ ਨਿਭਾਈਆਂ। ਅੱਜ ਇਸ ਪੱਟੀ ਜੇਲ੍ਹ ਦੇ ਵਿੱਚੋਂ ਆਹ ਜਿਹੜੇ ਆਗੂ ਸਾਹਿਬਾਨ ਸਾਰੇ ਕੱਲ੍ਹ ਗ੍ਰਿਫਤਾਰ ਸੀ, ਇਹਨਾਂ ਨੂੰ ਰਿਹਾਅ ਕਰਾ ਕੇ ਲੈ ਕੇ ਚੱਲੇ ਆ ਔਰ ਪੂਰੇ ਪੰਜਾਬ ਨੂੰ ਅੱਜ ਇੱਥੋਂ ਪੱਟੀ ਤੋਂ ਅਪੀਲ ਕਰਦੇ ਆ ਵੀ ਏਕੇ ਦੇ ਵਿੱਚ ਬਹੁਤ ਵੱਡਾ ਬਲ ਜੀ, ਏਕਾ ਤੇ ਸੰਘਰਸ਼, ਹਥਿਆਰ ਵੀ ਜੇ ਤੇ ਹੱਲ ਵੀ ਜੇ। ਆਪਣੇ ਆਪ ਨੂੰ ਜਥੇਬੰਦ ਕਰ ਲਓ, ਸੰਗਠਿਤ ਹੋ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਪੋਰੇਟੀ ਰੂਪੀ ਕਤੀੜਾਂ ਜਿਹੜੀਆਂ ਆ ਰਹੀਆਂ ਵਾ, ਉਹਨਾਂ ਨੂੰ ਮੋਦੀ ਲੈ ਕੇ ਆ ਰਿਹਾ, ਉਹਨਾਂ ਨੂੰ ਅਮਿਤ ਸ਼ਾਹ ਲੈ ਕੇ ਆ ਰਿਹਾ, ਉਹਨਾਂ ਨੂੰ bhagwant mann ਲੈ ਕੇ ਆ ਰਿਹਾ ਵਾ। ਉਹਨਾਂ ਤੋਂ ਜੇ ਬਚਣਾ ਵਾ, ਆਪਣੇ ਆਪ ਦੀ ਇੱਥੇ ਉਪਜ ਬਚਾਉਣੀ ਆ, ਅਨਾਜ ਬਚਾਉਣਾ ਵਾ, ਆਪਣੇ ਖੇਤ ਖਲਿਆਣ ਬਚਾਉਣੇ ਆ, ਤੇ ਫਿਰ ਭਾਈ ਜਿਹੜਾ ਰਾਹ ਕੱਲ੍ਹ ਇਹਨਾਂ ਯੋਧਿਆਂ ਨੇ ਅਪਣਾਇਆ ਸੀ ਕਿ ਖੱਡ ਭਾਈ ਭੂਗੋਲਿਕ ਸਥਿਤੀਆਂ ਮੁਤਾਬਕ ਇੱਥੇ ਬਣਦੀ ਨਹੀਂ, ਸਾਡਾ ਬਹੁਤ ਵੱਡਾ ਨੁਕਸਾਨ ਕਰੂਗੀ, 800 ਘਰ ਤਬਾਹ ਹੋਊਗਾ, 8000 ਏਕੜ ਜ਼ਮੀਨ ਤਬਾਹ ਹੋਊਗੀ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨਾਲ ਇਹ ਜ਼ਿੰਦਗੀ ਜਾਨ ਮਾਲ ਨਾਲ ਖਿਲਵਾੜ ਕੀਤਾ।